ਅੱਛਾ ਦੀਪਕ ਜੀ, ਗੱਲ ਕਰੀਏ ਹੁਣ ਪੰਜਾਬ ਦੇ ਵਿੱਚ, ਦੇਖੋ ਕੱਲ੍ਹ ਨੂੰ ਹੁਣ ਵੋਟਾਂ ਪੈਣੀਆਂ ਨੇ, ਇਲੈਕਸ਼ਨ ਕੈਂਪੇਨਿੰਗ ਹੁਣ ਖਤਮ ਹੋ ਚੁੱਕੀ ਹੈ ਜੀ। ਜਦੋਂ ਹੁਣ ਤੁਹਾਡੇ ਕੋਲ ਰਾਤ ਹੈ, ਜਦੋਂ ਸਵੇਰੇ ਉੱਠ ਕੇ ਵੋਟਰਸ ਨੇ ਵੱਖੋ ਵੱਖਰੇ ਪੋਲਿੰਗ ਬੂਥਸ 'ਤੇ ਜਾ ਕੇ ਆਪੋ ਆਪਣੇ ਬੈਲਟਸ ਕਾਸਟ ਕਰਨੇ ਨੇ, ਈ ਵੀ ਐਮ 'ਤੇ ਬਟਨ ਨੱਪਣਾ ਜਾ ਕੇ। ਉਮੀਦਵਾਰ ਨੇ ਤਿੰਨ ਸੌ ਅਠਾਈ ਤੇ ਉਣਾਹਠ ਵਿੱਚੋਂ ਚੁਣੇ ਜਾਣੇ ਨੇ ਤੇਰਾਂ ਐਮ ਪੀ। ਜੇ ਉਮੀਦਵਾਰ ਜ਼ਿਆਦਾ ਨੇ ਤੇ ਫਿਰ ਤਿੰਨ ਸੌ ਅਠਾਈਆਂ 'ਚੋਂ ਹੀ ਚੁਣੇ ਜਾਣਗੇ ਜੀ, ਫਿਰ ਉਣਾਹਠ ਕਿੱਥੋਂ ਆਇਆ ਵਿੱਚ ਗੇੜ 'ਚ?
ਇਹ ਬਿਲਕੁਲ ਇਹ ਸਵਾਲ ਕਾਫੀ ਤੁਹਾਡਾ ਅਹਿਮ ਹੈ। ਦੇਖੋ, ਇਹ ਸੱਤਵੇਂ ਗੇੜ ਦੀਆਂ ਵੋਟਾਂ ਨੇ।
ਹੂੰ
ਭਾਰਤ ਦੇ ਵਿੱਚ ਪੰਜ ਸੌ ਤਰਤਾਲੀ ਤੇ ਚੋਣ ਹੋ ਰਹੀ ਹੈ।
ਹੂੰ
ਸੋ ਇੱਕ ਬਿਨਾਂ ਮੁਕਾਬਲਾ ਜਿੱਤ ਗਿਆ ਸੀਗਾ, ਇਸ ਲਈ ਤੁਸੀਂ ਕਹਿੰਦੇ ਹੋ ਕਿ ਪੰਜ ਸੌ ਬਿਆਲੀ ਤੇ ਵੋਟਾਂ ਪਈਆਂ ਨੇ।
ਜੀ।
ਸੋ ਪੰਜ ਸੌ ਬਿਆਲੀ ਦੇ ਵਿੱਚੋਂ ਸਤਵੰਜਾ ਸੀਟਾਂ ਤੇ ਹੁਣ ਸਵੇਰ ਨੂੰ ਵੋਟਾਂ ਪੈਣੀਆਂ ਨੇ।
ਜੀ।
ਸੋ ਦੇਸ਼ ਭਰ ਦੀਆਂ ਸਤਵੰਜਾ ਸੀਟਾਂ ਦੇ ਉੱਤੇ ਨੌ ਸੌ ਚਾਰ ਉਮੀਦਵਾਰ ਖੜੇ ਨੇ ਜੀ।
ਹੂੰ
ਤੇ ਇਹਨਾਂ ਨੌ ਸੌ ਚਾਰਾਂ ਦੇ ਵਿੱਚੋਂ ਜਿਨ੍ਹਾਂ ਦਾ ਭਵਿੱਖ ਸਵੇਰ ਨੂੰ ਈ ਵੀ ਐਮ 'ਚ ਕੈਦ ਹੋਣਾ, ਉਹਨਾਂ ਦੇ ਵਿੱਚ ਅੱਜ ਕੰਨਿਆ ਕੁਮਾਰੀ 'ਚ ਧਿਆਨ ਲਾ ਕੇ ਬੈਠ ਕੇ ਉਸ ਦਾ ਵੀ ਪ੍ਰਚਾਰ ਕਰ ਰਹੇ ਨਰਿੰਦਰ Modi ਹੋਰਾਂ ਦੀ ਵਾਰਾਣਸੀ ਵਾਲੀ ਸੀਟ ਵੀ ਹੈਗੀ ਹੈ।
ਹੂੰ
ਇਹਦੇ ਵਿੱਚ ਕੰਗਣਾ ਰਣੌਤ ਵਾਲੀ ਸੀਟ ਵੀ ਹੈਗੀ, ਇਹਦੇ ਵਿੱਚ ਕਰਮਜੀਤ ਅਨਮੋਲ ਵਾਲੀ ਸੀਟ ਵੀ ਹੈਗੀ ਹੈ, ਇਹਦੇ ਵਿੱਚ ਅਨੁਰਾਗ ਠਾਕਰ ਵੀ ਹੈਗਾ, ਇਹਦੇ ਵਿੱਚ ਪਰਨੀਤ ਬਾਦਲ ਵੀ ਹੈਗਾ, ਇਹਦੇ ਵਿੱਚ ਚਰਨਜੀਤ ਚੰਨੀ ਹੈਗੇ, ਅੰਮ੍ਰਿਤਪਾਲ ਸਿੰਘ ਵੀ ਹੈਗੇ।
ਜੀ।
ਸੋ ਇਸ ਤਰ੍ਹਾਂ ਇਹ ਇਹ ਨੌ ਸੌ ਚਾਰ ਉਮੀਦਵਾਰ ਨੇ ਕੁੱਲ ਜਿਹੜੇ ਸੱਤਵੇਂ ਗੇੜ ਦੇ ਲਈ ਮੈਦਾਨ 'ਚ ਨੇ।
ਹੂੰ ਹੂੰ
ਤੇ ਇਹ ਸਭ ਤੋਂ ਵੱਧ ਜੇਕਰ ਕਿਤੇ ਵੋਟਾਂ ਪੈਣੀਆਂ ਨੇ, ਚੋਣਾਂ ਹੋਣੀਆਂ ਨੇ ਜਿਹੜੀਆਂ ਸੀਟਾਂ ਤੇ, ਉਹ ਪੰਜਾਬ ਤੇ ਯੂਪੀ ਹੈ।
ਹੂੰ ਹੂੰ
ਪੰਜਾਬ ਦੀਆਂ ਵੀ ਤੇਰਾਂ, ਯੂਪੀ ਦੀਆਂ ਵੀ ਤੇਰਾਂ ਹੀ ਸੀਟਾਂ ਨੇ।
ਜੀ।
ਉਹ ਤੋਂ ਬਾਅਦ ਪੱਛਮੀ ਬੰਗਾਲ ਦੀਆਂ ਨੌ ਸੀਟਾਂ ਨੇ ਤੇ ਬਿਹਾਰ ਦੀਆਂ ਅੱਠ ਨੇ, ਉੜੀਸਾ ਦੀਆਂ ਛੇ ਨੇ, ਹਿਮਾਚਲ ਦੀਆਂ ਚਾਰ ਨੇ, ਤੇ ਉਹ ਤੋਂ ਬਾਅਦ ਝਾਰਖੰਡ ਦੀਆਂ ਤਿੰਨ ਨੇ ਤੇ ਰਾਜਧਾਨੀ ਚੰਡੀਗੜ੍ਹ ਦੀ ਇੱਕ ਸੀਟ ਹੈ।
ਹੂੰ ਹੂੰ
ਸੋ ਇੰਜ ਇਹ ਸਤਵੰਜਾ ਸੀਟਾਂ ਨੇ। ਤੇ ਇਹਨਾਂ ਚੋਂ ਜਿਹੜੀਆਂ ਪੰਜਾਬ ਦੀਆਂ ਤੇਰਾਂ ਸੀਟਾਂ ਨੇ, ਉਹਨਾਂ ਦੇ ਉੱਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਉਮੀਦਵਾਰ ਤਾਂ ਤਿੰਨ ਸੌ ਅਠਾਈ ਖੜੇ ਨੇ, ਫਿਰ ਤਿੰਨ ਸੌ ਅਠਾਈਆਂ ਚੋਂ ਹੀ ਤੇਰਾਂ ਚੁਣੇ ਜਾਣਗੇ ਨਾ।
ਜੀ।
ਪਰ ਇਹ ਉਮੀਦਵਾਰ ਦਾ ਸਵਾਲ ਕਿੱਥੋਂ ਆਇਆ? ਇਹ ਸਵਾਲ ਇੱਥੋਂ ਆਇਆ ਕਿ ਨੜਿਨਵੇਂ ਪੁਆਇੰਟ ਨੌ ਪ੍ਰਤੀਸ਼ਤ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇਹ ਉਨਾਹਠ ਹੀ ਚਰਚਾ 'ਚ ਨੇ, ਇਹ ਉਨਾਹਠ 'ਚ ਹੀ VOTING share ਘੁੰਮਣਾ ਹੈ, ਇਹਨਾਂ 'ਚ ਹੀ ਜੋੜ ਤੋੜ ਹੋਣਾ ਹੈ।
ਜੀ।
ਬਾਕੀ ਹਾਂ, ਹਰੇਕ ਤਿੰਨ ਸੌ ਅਠਾਈ ਦਾ ਤਿੰਨ ਸੌ ਅਠਾਈ ਉਮੀਦਵਾਰ ਇਸੇ ਆਸ ਕਿ ਮੈਂ ਜਿੱਤਾਂ, ਇਸੇ ਆਸ ਨਾਲ ਪ੍ਰਚਾਰ ਕਰ ਰਿਹਾ ਔਰ ਉਹਦਾ ਹੱਕ ਬਣਦਾ ਹੈ।
ਹੂੰ
ਔਰ ਪਰਮਾਤਮਾ ਕਰੇ ਕਿ ਜਿਹਦੇ ਹਿੱਸੇ ਨਸੀਬ 'ਚ ਜਿੱਤ ਆਵੇ ਤੇ ਬਾਕੀਆਂ ਨੂੰ ਜਿਹੜੀ ਹਾਰ ਮਿਲੇ, ਉਹ ਪਰਮਾਤਮਾ ਦੇ ਹੱਥ ਹੈ ਤੇ ਉਹਨਾਂ ਦੇ ਕਰਮ ਨੇ।
ਜੀ।
ਪਰ ਜਿਹੜਾ ਐਨਾਲਿਸਿਸ ਹੈ, ਜਿਹੜੀ ਰਿਪੋਰਟ ਦੱਸਦੀ ਹੈ, ਜਿਹੜਾ ਸਰਵੇ ਦੱਸਦਾ, ਉਹ ਇਹ ਦੱਸਦਾ ਕਿ ਉਨਾਹਠ ਦੇ ਵਿੱਚ ਘੁੰਮਣਾ ਹੈ। ਅੰਮ੍ਰਿਤਸਰ ਹਲਕੇ 'ਚ ਪੰਜ ਉਮੀਦਵਾਰ ਨੇ ਜਿਨ੍ਹਾਂ ਜਿਹੜੇ ਇਹ ਇਸ ਉਨਾਹਠ ਦੇ ਗੇਟ 'ਚ ਆਉਂਦੇ ਨੇ।
ਜੀ।
ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਵੀ ਪੰਜ ਉਮੀਦਵਾਰ ਨੇ ਜਿਹੜੇ ਇਸ ਉਨਾਹਠ ਦੀ ਗੇਟ 'ਚ ਆਉਂਦੇ ਨੇ। ਸੰਗਰੂਰ ਦੇ ਵਿੱਚ ਵੀ ਪੰਜ ਉਮੀਦਵਾਰ ਨੇ। ਇਹ ਤਿੰਨ ਹਲਕੇ ਲਗਭਗ ਸਿੱਧੇ ਜਿਹੇ ਨੇ ਜਿੱਥੇ ਪੰਜ ਪੰਜ ਉਮੀਦਵਾਰ ਨੇ, ਹੈਂ, ਜਿਨ੍ਹਾਂ ਜਿਨ੍ਹਾਂ ਦੀ ਚਰਚਾ ਹੈ ਕਿ ਇਹਨਾਂ 'ਚ ਮੁਕਾਬਲਾ ਹੈਗਾ, ਹੈ ਨਾ।
ਜੀ।
ਉਸ ਤੋਂ ਬਾਅਦ ਹੁਸ਼ਿਆਰਪੁਰ ਜਿੱਥੇ ਚਾਰ ਉਮੀਦਵਾਰ ਨੇ, ਪੰਜਵੇਂ ਦੀ ਆਪਾਂ ਜ਼ਿਕਰ ਨਹੀਂ ਕਰ ਰਹੇ।
ਹੂੰ
ਖਡੂਰ ਸਾਹਿਬ ਹਲਕੇ 'ਚ ਵੀ ਚਾਰ ਤੋਂ ਗੱਲ ਸ਼ੁਰੂ ਹੋਈ ਸੀ, ਅੰਮ੍ਰਿਤਪਾਲ ਦੀ ਐਂਡ ਹੋ ਗਏ, ਸੋ ਇੱਥੇ ਵੀ ਪੰਜ ਉਮੀਦਵਾਰ ਨੇ।
ਜੀ।
ਤੇ ਗੁਰਦਾਸਪੁਰ 'ਚ ਵੀ ਚਾਰ ਨੇ, ਜਲੰਧਰ 'ਚ ਵੀ ਪੰਜ ਨੇ, ਹੈਨਾ।
ਜੀ।
ਇਸੇ ਤਰ੍ਹਾਂ ਪਟਿਆਲਾ 'ਚ ਚਾਰ ਨੇ, ਸ਼੍ਰੀ ਫਤਿਹਗੜ੍ਹ ਸਾਹਿਬ 'ਚ ਚਾਰ ਨੇ, ਫਰੀਦਕੋਟ 'ਚ ਪੰਜ ਨੇ, ਫਿਰੋਜ਼ਪੁਰ 'ਚ ਚਾਰ ਨੇ, ਬਠਿੰਡਾ 'ਚ ਪੰਜ ਨੇ ਤੇ ਲੁਧਿਆਣਾ 'ਚ ਚਾਰ ਨੇ।
ਜੀ।
ਸੋ ਇਸ ਤਰ੍ਹਾਂ ਇਹ ਮਿਲਾ ਕੇ ਉਨਾਹਠ ਉਮੀਦਵਾਰ ਬਣਦੇ ਨੇ ਔਰ ਗਰੰਟੀ ਹੈ ਜੀ ਇਹਨਾਂ ਉਨਾਹਠ ਉਮੀਦਵਾਰਾਂ ਤੇਰਾਂ ਐਮਪੀ ਬਣਨਗੇ ਹੈ। ਤੇ ਇਹ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਹੋਊਗਾ ਨਤੀਜਾ ਜੀ। ਫਿਰ ਆਪਾਂ ਗੱਲ ਕਰ ਲਾਂਗੇ ਇਹਨਾਂ 'ਚ, ਜੇ ਕਿਸੇ ਨੇ ਨਾਂ ਪੁੱਛਣਾ ਹੋਵੇ ਆਪਣੇ ਕੋਲ ਲਿਸਟ ਪਈ ਹੈ।
ਜੀ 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 ਜੀ
ਆਪਾਂ ਕੱਲ ਸਾਰੀ ਸਾਰੀ ਲਿਸਟ ਆਪਾਂ ਵਿਚਾਰੀ ਹੋਇਆ ਆਪਣੇ ਜਿਨ੍ਹਾਂ ਬਾਰੇ ਆਪਾਂ ਕੱਲ
ਜੀ ਕੱਲ੍ਹ ਵਾਲੇ ਪ੍ਰੋਗਰਾਮ ਦੇ ਸੈਗਮੈਂਟ 'ਚ ਸਾਰੇ ਜਿਹੜੇ ਉਮੀਦਵਾਰਾਂ ਦੇ ਨਾਮ ਵੀ ਹੋਏ ਸੀਗੇ ਜੀ, ਸੀਟ ਦਰ ਸੀਟ ਕੀਤਾ ਸੀ।
ਸੀਟ ਸੀਟ ਦਰ ਸੀਟ ਆਪਾਂ ਬਿਲਕੁਲ ਬਿਲਕੁਲ
ਦੀਪਕ ਜੀ, ਇਹ ਦੱਸਿਓ ਹੁਣ ਕੱਲ੍ਹ ਨੂੰ ਜਦੋਂ ਪੰਜਾਬ 'ਚ ਵੋਟਾਂ ਪੈਣੀਆਂ, ਸਰਕਾਰੀ ਮੁਲਾਜ਼ਮਾਂ ਦੀ ਡਿਊਟੀ ਵੀ ਲੱਗਦੀ ਹੁੰਦੀ ਹੈ ਵੋਟਾਂ ਦੇ ਵਿੱਚ ਟੂ ਕੰਡਕਟ the elections, ਹੈ ਨਾ? ਸੋ ਦੋ ਲੱਖ ਮੁਲਾਜ਼ਮਾਂ ਦੀ ਡਿਊਟੀਆਂ ਲੱਗੀਆਂ ਨੇ ਜੀ, ਤੇ ਵੋਟ ਪਾਉਣ ਵਾਲੇ ਜਿਹੜੇ ਐਲੀਜੀਬਲ ਵੋਟਰਸ ਨੇ ਉਹਨਾਂ ਦੀ ਸੰਖਿਆ ਦੋ ਕਰੋੜ ਦੇ ਨੇੜੇ ਤੇੜੇ ਆ। ਸੋ ਦੋ ਲੱਖ ਮੁਲਾਜ਼ਮ ਕੱਲ੍ਹ ਡਿਊਟੀ ਨਿਭਾਉਣਗੇ ਜੀ ਇਲੈਕਸ਼ਨ ਦੇ ਵਿੱਚ।
ਬਿਲਕੁਲ ਜੀ। ਪੰਜਾਬ ਦੇ ਵਿੱਚ ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਬੂਥ ਨੇ, ਜੇ ਜਿਨ੍ਹਾਂ ਦੇ ਵਿੱਚੋਂ ਆਪਾਂ ਜੇਕਰ ਦੇਖੀਏ ਤਾਂ ਇਹਨਾਂ ਪੋਲਿੰਗ ਬੂਥਾਂ ਦੇ ਉੱਤੇ ਦੋ ਲੱਖ ਸੱਠ ਹਜ਼ਾਰ ਮੁਲਾਜ਼ਮ ਤਾਇਨਾਤ ਕੀਤੇ ਨੇ। ਮਤਲਬ ਦੋ ਲੱਖ ਸੱਠ ਹਜ਼ਾਰ ਚੋਣ ਸਟਾਫ ਹੈ ਜਿਹੜਾ ਟੋਟਲ ਚੋਣ ਸਟਾਫ ਹੈ, ਜਿਹਨੇ ਸਾਰੇ ਇਸ ਪ੍ਰੋਸੈਸ ਨੂੰ ਕੰਪਲੀਟ ਕਰਨਾ ਹੈ।
ਹੂੰ ਹੂੰ ਜੀ।
ਇਹ ਦੋ ਲੱਖ ਸੱਠ ਹਜ਼ਾਰ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਪੋਲਿੰਗ ਸਟਾਫ ਹੈ ਜਿਹਨੇ ਸਟੇਸ਼ਨਾਂ ਦੇ ਉੱਤੇ ਭੂਮਿਕਾ ਨਿਭਾਉਣੀ ਹੈ।
ਹੂੰ ਹੂੰ
ਚੌਵੀ ਹਜ਼ਾਰ ਚਾਰ ਸੌ ਇਕਵੰਜਾ ਪੋਲਿੰਗ ਸਟੇਸ਼ਨਾਂ ਦੇ ਉੱਤੇ ਜਿਹੜਾ ਸਟਾਫ ਤਾਇਨਾਤ ਰਹੇਗਾ, ਉਹ ਸਟਾਫ ਸਿੱਧਾ ਇੱਕ ਹਜ਼ਾਰ, ਮਤਲਬ ਕੋਈ ਈ ਵੀ ਐਮ ਦੇ ਬਟਨ ਦੇ ਹਵਾਲੇ ਨਾਲ ਦੇਖ ਰਿਹਾ ਹੈ ਨਾ, ਕਿਸੇ ਨੇ ਨਜ਼ਰ ਰੱਖਣੀ ਹੈ, ਕਿਸੇ ਨੇ ਵੋਟਰ ਕਾਰਡ ਦੇਖਣਾ ਹੈ, ਕਿਸੇ ਨੇ ਸਿਆਹੀ ਲਾਉਣੀ ਹੈ। ਸੋ ਸਾਰਾ ਪ੍ਰੋਸੈਸ ਜਿਨ੍ਹਾਂ ਨੇ ਕੰਪਲੀਟ ਕਰਨਾ ਉਹਨਾਂ ਦੀ ਗਿਣਤੀ ਇੱਕ ਲੱਖ ਵੀਹ ਹਜ਼ਾਰ ਹੈ। ਇਹ ਤੋਂ ਇਲਾਵਾ ਸੱਤਰ ਹਜ਼ਾਰ ਸੁਰੱਖਿਆ ਕਰਮਚਾਰੀ ਨੇ, ਜਿਨ੍ਹਾਂ 'ਚ ਕੇਂਦਰੀ ਸੁਰੱਖਿਆ ਦਸਤੇ ਵੀ ਨੇ, ਜਿਨ੍ਹਾਂ 'ਚ ਹੋਮ ਗਾਰਡ ਵੀ ਹੈ, ਜਿਨ੍ਹਾਂ 'ਚ ਪੁਲਿਸ ਵੀ ਨੇ, ਇਹ ਮਿਲਾ ਕੇ ਸੱਤਰ ਹਜ਼ਾਰ ਹੈ।
ਹੂੰ ਹੂੰ
ਇਹ ਤੋਂ ਇਲਾਵਾ ਡਰਾਈਵਰ ਨੇ ਗੱਡੀਆਂ ਦੇ, ਹੋਰ ਸਹਾਇਕ ਸਟਾਫ ਹੈ, ਉਹਨਾਂ ਦੀ ਗਿਣਤੀ ਵੀ ਪੰਜਾਹ ਹਜ਼ਾਰ ਤੋਂ ਉੱਪਰ ਹੈ। ਤੇ ਵੀਹ ਕੁ ਹਜ਼ਾਰ ਉਹ ਮੁਲਾਜ਼ਮ ਹੈ ਜਿਹੜਾ ਜ਼ਿਲ੍ਹਾ ਪੱਧਰ ਤੇ, ਫਿਰ ਅੱਗੇ ਜ਼ੋਨ ਪੱਧਰ ਤੇ, ਫਿਰ ਸਟੇਟ ਪੱਧਰ ਤੇ ਚੋਣ ਕਮਿਸ਼ਨ ਦੇ ਅਮਲੇ ਫਾਲੇ ਦੇ ਨਾਲ ਕੰਮ ਕਰ ਰਿਹਾ।
ਜੀ।
ਸੋ ਇੰਜ ਇੱਕ ਲੱਖ ਵੀਹ ਹਜ਼ਾਰ ਸਿੱਧਾ ਪੋਲਿੰਗ ਸਟਾਫ ਤੇ ਟੋਟਲ ਸਟਾਫ ਦੋ ਲੱਖ ਸੱਠ ਹਜ਼ਾਰ।
ਹੂੰ
ਇਹਨਾਂ ਨੇ ਚੋਣ ਡਿਊਟੀ ਸਾਰੀ ਨਿਭਾਉਣੀ ਆ। ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਆਪਾਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਦੋ ਕਰੋੜ ਚੌਦਾਂ ਲੱਖ ਇਕਾਹਠ ਹਜ਼ਾਰ ਸੱਤ ਸੌ ਉਨਤਾਲੀ ਟੋਟਲ ਵੋਟਰ ਹੈ, ਜਿਹਦੇ ਵਿੱਚੋਂ ਇੱਕ ਕਰੋੜ ਬਾਰਾਂ ਲੱਖ ਛਿਆਸੀ ਹਜ਼ਾਰ ਸੱਤ ਸੌ ਛੱਬੀ ਮਰਦ ਵੋਟਰ ਹੈ, ਇੱਕ ਕਰੋੜ ਇੱਕ ਲੱਖ ਚੌਹੱਤਰ ਹਜ਼ਾਰ ਦੋ ਸੌ ਚਾਲੀ ਬੀਬੀਆਂ ਦੀ ਵੋਟ ਹੈ ਤੇ ਸੱਤ ਸੌ ਤਿਹੱਤਰ ਥਰਡ ਜੈਂਡਰ ਦੀ ਵੀ ਵੋਟ ਹੈਗੀ ਹੈ।
ਜੀ ਹੂੰ ਜੀ
ਜਦੋਂ ਕਿ ਪੰਜਾਬ ਦੇ ਵਿੱਚ ਬੱਤੀ ਲੱਖ ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਹੈ, ਖਾਸ ਕਰਕੇ ਯੂਪੀ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਉਹਨਾਂ ਸੂਬਿਆਂ ਦੇ ਜਿਹੜੇ ਇੱਥੇ ਕੰਮਕਾਰ ਦੇ ਲਈ, ਰੁਜ਼ਗਾਰ ਦੇ ਲਈ ਆਏ ਤੇ ਫਿਰ ਇੱਥੇ ਹੀ ਸੈਟਲ ਹੋਏ ਤੇ ਇੱਥੇ ਹੀ ਵੋਟਾਂ ਬਣ ਗਈਆਂ, ਉਹ ਬੱਤੀ ਲੱਖ ਹੈ।
ਜੀ
ਤੇ ਇਹ ਬੱਤੀ ਲੱਖ ਚਾਰ ਤੋਂ ਪੰਜ ਲੋਕ ਸਭਾ ਹਲਕਿਆਂ ਵਿੱਚ ਡਿਸਾਈਡਡ ਭੂਮਿਕਾ ਚ ਆ ਸਕਦੇ ਆ।
ਰਾਈਟ ਜੀ।
ਮਤਲਬ ਪੰਜਾਬ ਚਾਹੇ ਕਿਸੇ ਹੋਰ ਤਰੀਕੇ ਨਾਲ ਸੋਚਦਾ ਹੋਵੇ, ਪੰਜਾਬ ਕਿਸੇ ਹੋਰ ਨੂੰ ਸੋਚ ਕੇ ਜਿਤਾਉਣਾ ਚਾਹੁੰਦਾ ਹੋਵੇ, ਪਰ ਲੁਧਿਆਣੇ 'ਚ, ਜਲੰਧਰ 'ਚ, ਅੰਮ੍ਰਿਤਸਰ 'ਚ ਤੇ ਇੱਥੋਂ ਤੱਕ ਕਿ ਬਠਿੰਡਾ ਤੇ ਪਟਿਆਲਾ 'ਚ ਵੀ ਇਹ ਜੇ ਪ੍ਰਵਾਸੀ ਮਜ਼ਦੂਰ ਕਿਸੇ ਇੱਕ ਪਾਸੇ ਪੈਂਦੇ ਨੇ ਤਾਂ ਇਹ ਨਤੀਜੇ ਪਲਟ ਵੀ ਸਕਦੇ ਨੇ।
ਹੂੰ
ਸੋ ਇਸ ਲਈ ਇਹ ਵੀ ਅਹਿਮ ਹੈ।
ਜੀ।
ਉਹੀ ਥੋੜਾ ਜੋਗੀ ਤੋਂ ਲੈ ਕੇ ਮਨੋਜ ਤਿਵਾਰੀ ਨੇ ਇੱਥੇ ਬਾਜੇ ਖੜਕਾਏ ਨੇ, ਇਹਦਾ ਮਤਲਬ ਹੈ।
ਹੂੰ ਦੀਪਕ ਜੀ, ਜੇ ਪੰਜਾਬ ਦੇ ਜੀ ਜੀ ਜੀ
ਔਰ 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 ਵਿਜੇ ਜੀ ਔਰ ਵਿਜੇ ਜੀ ਇਹਦੇ ਵਿੱਚ ਇੱਕ ਪਹਿਲੂ ਇਹ ਵੀ ਹੈ ਕਿ ਆਪਾਂ ਇੱਕ ਦਿਨ ਪਹਿਲਾਂ ਬਾਤ ਚ ਕਿ ਕਿਹੜੇ ਕਿਹੜੇ ਸਟੇਟ ਚੋਂ ਕਿੰਨਾ ਕਿੰਨਾ ਚੋਣ ਕਮਿਸ਼ਨ ਨੇ ਫੜਿਆ, ਚਾਹੇ ਉਹ ਪੈਸੇ ਫੜੇ ਚਾਹੇ ਸ਼ਰਾਬ ਫੜੀ, ਉਸ ਉਸ ਮਾਮਲੇ 'ਚ ਪੰਜਾਬ ਤੀਜੇ ਨੰਬਰ ਤੇ ਹੈ।
ਹੂੰ ਜੀ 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 ਉਹ ਅੱਛਾ।
ਤੁਸੀਂ ਇਹ ਦੇਖੋ, ਪਹਿਲੇ ਪਹਿਲੇ ਨੰਬਰ ਤੇ ਗੁਜਰਾਤ ਹੈ, ਦੂਏ ਦੂਏ ਨੰਬਰ ਤੇ ਮੈਂ ਕਿਹਾ ਰਾਜਸਥਾਨ ਹੈ ਜਾਂ ਮਹਾਰਾਸ਼ਟਰ, ਉਹਨਾਂ ਚੋਂ ਕੋਈ ਹੈ, ਤੀਸਰੇ ਨੰਬਰ ਤੇ ਪੰਜਾਬ ਹੈ। ਅੱਠ ਸੌ ਵੱਧ ਦਾ ਇੱਥੇ ਡਰੱਗ, ਸ਼ਰਾਬ, ਨਗਦੀ ਹੈ, ਹੋਰ ਧਾਤਾਂ, ਉਹ ਸਾਰਾ ਕੁਝ ਜਾਂ ਮੁਫਤ ਵਾਲੀਆਂ ਚੀਜ਼ਾਂ ਜਿਹਦਾ ਆਪਾਂ ਜ਼ਿਕਰ ਕਰਦੇ ਸੀ, ਉਹ ਫੜ ਗਈਆਂ ਅੱਠ ਸੌ ਕਰੋੜ।
ਹੂੰ
ਤੇ ਇਸ ਅੱਠ ਸੌ ਕਰੋੜ ਦੀ ਕੁੱਲ ਫੜਾਫੜੀ ਦੇ ਵਿੱਚੋਂ ਸੱਤ ਸੌ ਸੋਲਾਂ ਕਰੋੜ ਦੀ ਸਿਰਫ ਡਰੱਗ ਹੈ।
ਜੀ। ਹੂੰ ਤੇ ਸੀਟਾਂ
ਇਹ ਇਹ ਹਿਸਾਬ ਲਾ ਲਓ, ਇਹਦਾ ਮਤਲਬ ਇਹ ਤੇਰਾਂ ਸੀਟਾਂ ਨੇ ਤੇ ਮਾਲ ਫੜ ਹੋਇਆ ਸੱਤ ਸੌ ਸੋਲਾਂ ਕਰੋੜ ਦੀ ਡਰੱਗ।
ਹਾਂ ਜੀ
ਇਹ ਹੁਣ ਵਿਚਾਰਾ ਵੋਟਰ ਆਪ, ਇਹਦਾ ਮਤਲਬ ਕੋਈ ਤਾਂ ਲੈ ਕੇ ਆ ਰਿਹਾ ਨਾ ਇੱਥੇ।
ਜੀ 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 ਬਿਲਕੁਲ,
ਸੋ ਇਹ ਇਹ ਪਹਿਲੂ ਹੈ। ਤੇ ਇਹ ਉਹ ਜਿਹੜਾ ਫੜ ਹੋ ਗਿਆ, ਜਿਹੜਾ ਵੰਡ ਹੋ ਗਿਆ, ਸ਼ੱਕ ਹੋ ਗਿਆ, ਉਹਦਾ ਆਪਾਂ ਹਿਸਾਬ ਨਹੀਂ ਰੱਖਦੇ। ਅਜੇ ਜਿਹੜਾ ਘਰੇ ਪਿਆ ਉਹਨਾਂ ਕਈਆਂ ਦੀ ਗੱਡੀਆਂ 'ਚ ਉਹਦਾ ਪਤਾ ਨਹੀਂ, ਕਿਉਂਕਿ ਕਈ ਵਾਰ ਇਹ ਵੀ ਹੁੰਦਾ ਕਿ ਵੰਡਣ ਲਈ ਆਉਂਦਾ ਮਾਲ ਤੇ ਉਹ ਚੋਂ ਵੰਡਿਆ ਦਸ ਗੁਣਾ ਜਾਂਦਾ, ਨੱਬੇ ਗੁਣਾ ਵੰਡਣ ਵਾਲਾ ਆਪ ਵੀ ਰੱਖ ਲੈਂਦਾ।
ਉਹਦਾ ਪਤਾ ਹੀ ਨਹੀਂ। ਹੂੰ ਜੀ,
ਉਹ ਕਿੰਨਾ ਮਾਲ ਸਾਂਭਿਆ ਹੋਊਗਾ ਕਈਆਂ ਨੇ, ਉਹ ਨਹੀਂ ਪਤਾ ਸਾਨੂੰ।
ਉਹ ਨਹੀਂ ਪਤਾ ਜੀ।
ਛੱਬੀ ਛੱਬੀ ਕਰੋੜ ਦੀ ਸ਼ਰਾਬ ਹੈ ਤੇ ਸੱਤ ਸੌ ਸੋਲਾਂ ਕਰੋੜ ਦੀ ਡਰੱਗ ਹੈ ਤੇ ਟੋਟਲ ਅੱਠ ਸੌ ਕਰੋੜ ਹੈ ਤੇ ਪੰਜਾਬ ਇਸ ਤੀਸਰੇ ਨੰਬਰ ਤੇ ਹੈ।
ਹੂੰ
ਚਲੋ ਇਹ ਜਿੰਨਾ ਫੜ ਲਿਆ ਉਹਦੇ ਲਈ ਵੀ ਧੰਨਵਾਦ ਜੀ ਸਿਸਟਮ ਦਾ ਤੇ ਪ੍ਰਸ਼ਾਸਨ ਦਾ।
ਹੂੰ ਦੀਪਕ ਜੀ, ਜਦੋਂ ਹੁਣ ਓਵਰਆਲ ਕੈਂਪੇਨ ਜਿਹੜੀ ਪੰਜਾਬ ਦੇ ਵਿੱਚ ਚੱਲੀ ਆ, ਜੇ ਉਹਦਾ ਮੁਲਾਂਕਣ ਕਰੀਏ ਤਾਂ ਸਭ ਤੋਂ ਵੱਧ ਰੋਡ ਸ਼ੋਅ, ਜਿਨ੍ਹਾਂ ਨੂੰ ਕਿ ਦੂਜੀ ਭਾਸ਼ਾ ਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਆਮ ਜਨਤਾ ਦੀ ਖੱਜਲ ਖੁਆਰੀ ਵਾਲਾ ਕੰਮ, ਕਿਹੜੇ ਲੀਡਰਾਂ ਨੇ ਸਭ ਤੋਂ ਵੱਧ ਕੀਤਾ ਰੋਡ ਸ਼ੋਅ ਵਾਲਾ?
ਦੇਖੋ ਜੀ, ਦੇਸ਼ ਦੇ ਵਿੱਚ ਤਾਂ ਇਸ ਕੰਮ ਦੇ ਵਿੱਚ Modi ਨੰਬਰ ਇੱਕ ਤੇ ਰਹੇ, ਰੈਲੀਆਂ ਤੋਂ ਲੈ ਕੇ ਰੋਡ ਸ਼ੋਅ ਦੇ ਲਈ, ਤੇ ਪੰਜਾਬ 'ਚ ਮੁੱਖ ਮੰਤਰੀ Bhagwant Mann ਨੇ ਬਾਜੀ ਮਾਰੀ ਇਸ ਮਾਮਲੇ 'ਚ।
ਹੂੰ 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 ਹੂੰ
ਭਾਰਤ ਦੇ ਵਿੱਚ ਦੋ ਸੌ ਛੇ ਰੈਲੀਆਂ ਤੇ ਰੋਡ ਸ਼ੋਅ ਕੀਤੇ ਨਰਿੰਦਰ Modi ਹੋਰਾਂ ਨੇ।
ਜੀ।
ਮਤਲਬ ਪਿਛਲੀ ਵਾਰ ਅੱਜ ਪੰਜ ਸਾਲ ਪਹਿਲਾਂ ਦੋ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਸਮੇਂ ਨਰਿੰਦਰ Modi ਨੇ ਇੱਕ ਸੌ ਪੰਤਾਲੀ ਰੈਲੀਆਂ ਜਾਂ ਰੋਡ ਸ਼ੋਅ ਕੀਤੇ ਸੀ ਤੇ ਇਸ ਵਾਰ ਦੋ ਸੌ ਛੇ ਕੀਤੇ ਆ।
ਹੂੰ
ਤੇ ਇਹਦਾ ਇਹਦਾ ਮਤਲਬ ਹੈ, ਮਤਲਬ ਕਿ ਤੁਸੀਂ ਜਿਹੜੇ ਆਹ ਰੋਡ ਸ਼ੋਅ ਵੱਧ ਕਰ ਰਹੇ ਹੋ, ਇਹਦਾ ਮਤਲਬ ਤੁਹਾਡੇ ਅੰਦਰ ਕੀ ਬੁਖਲਾਹਟ ਹੈ, ਕੀ ਡਰ ਹੈ, ਕੀ ਫਿਕਰ ਹੈ।
ਹੂੰ
ਤੇ ਪਰ ਜੇਕਰ ਦੂਸਰੇ ਪਾਸੇ ਦੇਖੋ ਤਾਂ ਰਾਹੁਲ ਗਾਂਧੀ ਦੇ ਮੁਕਾਬਲੇ ਉਹਨਾਂ ਨੂੰ ਦੁੱਗਣੇ ਰੈਲੀਆਂ ਰੋਡ ਸ਼ੋਅ ਕਰਨੇ, ਇਹਦਾ ਮਤਲਬ ਇਹਨਾਂ ਦੇ ਵਿੱਚ ਮਤਲਬ ਕਿ ਜੂਝਣ ਦੀ ਤਾਕਤ ਹੈ ਕਿ ਰਾਹੁਲ ਗਾਂਧੀ ਅਜੇ ਸੋਹਲ ਹੈ, ਉਹ ਤੋਂ ਜੂਝ ਨਹੀਂ ਹੁੰਦਾ, ਉਹ ਇੱਕ ਸੌ ਸੱਤ ਤੇ ਹੀ ਖੜਾ, ਇਹ ਦੋ ਸੌ ਛੇ ਕਰ ਰਹੇ ਨੇ ਨਰਿੰਦਰ Modi ਹੋਰੀ, ਰਾਹੁਲ ਗਾਂਧੀ ਇੱਕ ਸੌ, ਉਹਦੇ ਨਾਲੋਂ ਭੈਣ ਨੇ ਇੱਕ ਵੱਧ ਕੀਤੀ ਉਹਦੀ ਨੇ, ਉਹਨੇ ਇੱਕ ਸੌ ਅੱਠ ਕੀਤੀਆਂ।
ਹੂੰ ਜੀ। ਹੂੰ
Modi Modi ਨੇ ਦੋ ਸੌ ਛੇ ਰੈਲੀਆਂ ਤੇ ਰੋਡ ਸ਼ੋਅ ਕੀਤੇ, ਅਮਿਤ ਸ਼ਾਹ ਨੇ ਇੱਕ ਸੌ ਅਠਾਰਾਂ ਰੈਲੀਆਂ ਤੇ ਰੋਡ ਸ਼ੋਅ ਕੀਤੇ, ਪ੍ਰਿਯੰਕਾ ਗਾਂਧੀ ਨੇ ਇੱਕ ਸੌ ਅੱਠ ਰੋਡ ਸ਼ੋਅ ਕੀਤੇ, ਰਾਹੁਲ ਗਾਂਧੀ ਨੇ ਇੱਕ ਸੌ ਸੱਤ ਕੀਤੇ ਹੈ, ਖੜਗੇ ਹੋਰਾਂ ਨੇ ਸੌ ਤੋਂ ਵੱਧ ਕੀਤੇ ਤੇ ਜੇਪੀ ਨੱਡਾ ਹੋਰਾਂ ਨੇ ਅਠਾਸੀ ਦੇ ਕਰੀਬ ਰੈਲੀਆਂ ਜਾਂ ਰੋਡ ਸ਼ੋਅ ਕੀਤੇ।
ਜੀ।
ਹੁਣ ਆਜੋ ਪੰਜਾਬ ਨੂੰ।
ਹੂੰ
ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਜਦੋਂ ਚੋਣ ਪ੍ਰਕਿਰਿਆ ਸ਼ੁਰੂ ਹੋ ਗਈ, ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ, ਤਾਂ ਪੰਦਰਾਂ ਕੁ ਦਿਨ ਆਪਾਂ ਸੋਲਾਂ ਮਈ ਤੋਂ ਤੀਹ ਮਈ ਤੱਕ ਦਾ ਹਿਸਾਬ ਲਾਈਏ, ਸੋਲਾਂ ਮਈ ਤੋਂ ਤੀਹ ਮਈ ਤੱਕ ਇਹਨਾਂ ਪੰਦਰਾਂ ਦਿਨਾਂ 'ਚ ਤਿੰਨ ਸੌ ਪੰਜਾਹ ਤੋਂ ਵੱਧ ਰੈਲੀਆਂ ਜਾਂ ਰੋਡ ਸ਼ੋਅ ਹੋਇਆ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਤੇ।
ਹੂੰ ਹੂੰ ਜੀ।
ਇਹਦੇ ਵਿੱਚ ਮੈਂ ਪਿੰਡਾਂ ਦੇ ਵਿੱਚ ਹੋਈਆਂ ਬੈਠਕਾਂ, ਵਾਰਡਾਂ ਦੇ ਵਿੱਚ ਹੋਈਆਂ ਮੀਟਿੰਗਾਂ, ਕਿਸੇ ਸੱਥ 'ਚ ਬੈਠ ਕੇ ਹੋਈ ਚਰਚਾ, ਮੈਂ ਉਹਦੀ ਗੱਲ ਨਹੀਂ ਕਰ ਰਿਹਾ। ਜਿੱਥੇ ਚਿਹਰੇ ਮੋਹਰੇ ਵਾਲੇ ਲੀਡਰ ਆਏ ਹੈਂ, ਜਿਨ੍ਹਾਂ ਨੂੰ ਲਾਈਵ ਚੈਨਲਾਂ ਨੇ ਦਿਖਾਇਆ, ਜਿਨ੍ਹਾਂ ਨਾਲ ਉਹ ਖਾਸੇ ਦਰਦ ਦਰਦ ਕਰਦੀ ਪੁਲਿਸ ਪੁਲਿਸ ਆਉਂਦੀ ਹੈ, ਮੈਂ ਉਹਨਾਂ ਦੇ ਹਵਾਲੇ ਨਾਲ ਗੱਲ ਕਰ ਰਿਹਾ।
ਹੂੰ ਜੀ।
ਉਹ ਸਾਢੇ ਤਿੰਨ ਸੌ ਦੇ ਕਰੀਬ ਰੈਲੀਆਂ ਜਾਂ ਰੋਡ ਸ਼ੋਅ ਹੋਈਆਂ, ਉਹਦੇ ਵਿੱਚੋਂ ਇੱਕ ਸੌ ਛੇ ਤੋਂ ਵੱਧ ਆਮ ਆਦਮੀ ਪਾਰਟੀ ਨੇ ਕੀਤੀਆਂ। ਤੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਮਤਲਬ Bhagwant Mann ਹੈ, ਕਿਉਂਕਿ ਕੇਜਰੀਵਾਲ ਵੀ ਪੱਚੀ ਤੋਂ ਬਾਅਦ ਹੀ ਆਏ, ਸੰਜੇ ਸਿੰਘ ਵੀ ਥੋੜਾ ਬਹੁਤ ਹੀ ਗੇੜਾ ਮਾਰਿਆ, ਉਹ ਤਿੰਨ ਚਾਰ ਰੋਡ ਸ਼ੋਅ ਐਨ ਕਾਲੀਆਂ ਐਨਕਾਂ ਲਾ ਕੇ ਰਾਘਵ ਚੱਢਾ ਨੇ ਵੀ ਕੀਤੇ, ਪਰ ਕੁੱਲ ਮਿਲਾ ਕੇ ਕੇਜਰੀਵਾਲ ਤੇ Bhagwant Mann ਹੋਰਾਂ ਦੇ ਹਵਾਲੇ ਨਾਲ ਪੰਜਾਬ 'ਚ ਇੱਕ ਸੌ ਛੇ ਰੋਡ ਸ਼ੋਅ ਨੇ, ਜਿਹਦੇ ਵਿੱਚੋਂ ਨੱਬੇ ਤੋਂ ਵੱਧ ਇਕੱਲੇ Bhagwant Mann ਦੇ ਨੇ।
ਜੀ। ਹੂੰ ਹੂੰ
ਸੋ ਇਸ ਲਈ ਇਸ ਮਾਮਲੇ 'ਚ Bhagwant Mann, ਤੇ ਦੂਏ ਨੰਬਰ ਤੇ congress ਹੈ, ਉਹਨਾਂ ਦੇ ਨੱਬੇ ਦੇ ਕਰੀਬ ਪੰਜਾਬ 'ਚ ਰੈਲੀਆਂ ਤੇ ਰੋਡ ਸ਼ੋਅ ਨੇ।
ਜੀ।
ਹਾਂ, ਲੀਡਰ ਖਾਸੇ ਆਏ ਉਹਨਾਂ ਦੇ, ਰਾਹੁਲ ਗਾਂਧੀ ਵੀ ਆਏ, ਪ੍ਰਿਯੰਕਾ ਵੀ ਆਈ, ਖੜਗੇ ਵੀ ਆਏ, ਸਚਿਨ ਪਾਇਲਟ ਵੀ ਆਇਆ ਹੈ, ਪ੍ਰਤਾਪ ਬਾਜਵਾ ਵੀ ਲੱਗੇ ਰਹੇ, ਰਾਜਾ ਵੜਿੰਗ ਵੀ ਲੱਗੇ ਰਹੇ, ਇੱਥੋਂ ਤੱਕ ਕਿ ਹਿਮਾਚਲ ਦੇ ਸੀਐਮ ਸੁੱਖੂ ਹੋਰ ਵੀ ਜ਼ੋਰ ਅਜ਼ਮਾਇਸ਼ ਕਰਕੇ, ਤੇ ਨੱਬੇ ਦੇ ਕਰੀਬ ਦੂਏ ਨੰਬਰ ਤੇ ਇਹ ਆਉਂਦੇ ਨੇ।
ਹੂੰ ਹੂੰ
ਤੀਏ ਨੰਬਰ ਤੇ ਭਾਜਪਾ ਅੱਸੀ ਦੇ ਕਰੀਬ, ਪਤਾ ਨਹੀਂ ਕੀ ਖੱਟਣਾ ਹੈ ਕੀ ਨਹੀਂ, ਅਜੇ ਸਪਸ਼ਟ ਨਹੀਂਗਾ ਭਾਜਪਾ ਦਾ, ਜਦੋਂ ਕਿ ਕਹਿਣ ਵਾਲੇ ਇਹ ਮੰਨਦੇ ਨੇ ਕਿ ਵੋਟ ਬੈਂਕ ਦੀ ਲੜਾਈ ਲੜ ਰਹੇ ਨੇ, ਤਾਂ ਵੀ ਪੂਰੀ ਜ਼ੋਰ ਅਜ਼ਮਾਇਸ਼ ਹੈ।
ਜੀ। ਹੂੰ
ਅੱਸੀ ਦੇ ਗੇੜ ਦੇ ਵਿੱਚ ਪੰਜਾਬ 'ਚ ਰੈਲੀਆਂ ਰੋਡ ਸ਼ੋਅ ਕਰਨੇ, ਜਿਹਦੇ ਵਿੱਚੋਂ ਨਰਿੰਦਰ Modi ਦੇ ਲਗਾਤਾਰ ਦੋ ਦਿਨ ਤੇ ਫਿਰ ਦੁਬਾਰਾ ਗੈਪ ਪਾ ਕੇ ਫਿਰ ਆਉਣਾ, ਚਾਰ ਰੈਲੀਆਂ ਇਕੱਲੇ ਪ੍ਰਧਾਨ ਮੰਤਰੀ ਨੇ ਕੀਤੀਆਂ।
ਹੂੰ
ਕੱਲ੍ਹ ਵਾਲੀ ਤਾਂ ਕਹਿੰਦੇ ਕਿ ਆਖਰੀ ਰੈਲੀ 'ਚ ਤਾਂ ਪਾਣੀ ਵੀ ਛੱਡਤਾ ਸੀਗਾ, ਮਸਾਂ ਬਚਾਇਆ। ਸੋ ਕਹਿੰਦੇ ਕਿਸੇ ਨੇ ਨਹਿਰੇ ਖੋਲਤੀ ਸੀ ਕਿ ਹੈਲੀਪੈਡ ਕੰਨੀ ਨੂੰ ਤੇ ਪੰਡਾਲ ਕੰਨੀ ਨੂੰ ਪਾਣੀ ਆ ਗਿਆ ਸੀਗਾ, ਤੇ ਉਹ ਕਹਿੰਦੇ ਟੋਆ ਪੱਟ ਕੇ ਫਿਰ ਪਾਣੀ ਆਉਣ ਤੋਂ ਰੋਕਿਆ।
ਹੂੰ
ਚਲੋ, ਕਿਉਂਕਿ ਪੁਰਾਣੀ ਕਹਾਣੀ ਵੀ ਹੈ ਕਿ ਇੱਕ ਵਾਰ ਪਹਿਲਾਂ ਵੀ ਫਸ ਗਏ ਸੀ ਜੀ, ਐਂ ਹੋਇਆ।
ਜੀ।
ਚਾਰ ਰੈਲੀਆਂ ਨਰਿੰਦਰ Modi ਕਰਕੇ ਪਟਿਆਲੇ 'ਚ ਵੀ, ਜਲੰਧਰ 'ਚ ਵੀ, ਗੁਰਦਾਸਪੁਰ ਵੀ, ਹੁਸ਼ਿਆਰਪੁਰ 'ਚ ਵੀ। ਉਹ ਤੋਂ ਬਾਅਦ ਫਿਰ ਅਮਿਤ ਸ਼ਾਹ ਵੀ ਆਏ ਨੇ, ਨੱਡਾ ਵੀ ਆਏ ਨੇ, ਸਮ੍ਰਿਤੀ ਇਰਾਨੀ ਵੀ ਆਈ ਹੈ, ਰਾਜਨਾਥ ਵੀ ਆਇਆ, ਪਿਊਸ਼ ਗੋਇਲ ਵੀ ਆਇਆ, ਜੋਗੀ ਵੀ ਆਇਆ, ਅਨੁਰਾਗ ਠਾਕਰ ਵੀ ਆਇਆ ਤੇ ਹਰਿਆਣੇ ਵਾਲੇ ਸੀਐਮ ਸੈਣੀ ਸਾਹਿਬ ਵੀ ਆਏ।
ਹੂੰ
ਸੋ ਇਸ ਲਈ ਇਹਨਾਂ ਦੇ ਉਹ ਤੋਂ ਬਾਅਦ ਅਕਾਲੀ ਅਕਾਲੀ ਦਲ ਦੇ ਬੇਸ਼ੱਕ ਚੀਮਾ ਹੋਰੀ ਖੁਦ ਚੋਣ ਲੜ ਰਹੇ ਸੀ, ਚੰਦੂ ਮਾਜਰਾ ਖੁਦ ਚੋਣ ਲੜ ਰਹੇ ਨੇ, ਢੀਂਡਸਾ ਨਿਕਲੇ ਹੀ ਨਹੀਂ ਗਏ, ਹੈ ਨਾ, ਤੇ ਉਹ ਟਿੱਪ ਗਏ ਸਿਕੰਦਰ ਸਿੰਘ ਮਲੂਕਾ ਹੋਰੀ, ਹੈ ਨਾ, ਤੇ ਮਜੀਠੀਆ ਹੋਰਾਂ ਨੇ ਅੰਮ੍ਰਿਤਸਰ ਹਲਕਾ ਹਲਕਾ ਹੀ ਸਾਂਭਿਆ ਵਾ ਸੀਗਾ, ਹਰਸਿਮਰਤ ਆਪਣੀ ਚੋਣ ਚੁਣਦੀ ਸੀ ਤਾਂ ਵੀ ਇੱਕ ਦੋ ਥਾਂ ਤੇ, ਪਰ ਕੁੱਲ ਮਿਲਾ ਕੇ ਅਕਾਲੀ ਦਲ ਨੇ ਦਰਜਨਾਂ ਰੈਲੀਆਂ ਜਾਂ ਰੋਡ ਸ਼ੋਅ ਕੀਤੇ ਤੇ ਚਿਹਰਾ ਸੁਖਬੀਰ ਬਾਦਲ ਸੀ ਜਿਹਨੇ ਆਪਣੇ ਦਮ ਤੇ ਲੜਾਈ ਕੀਤੀ।
ਜੀ।
ਇਹ ਤੋਂ ਸਿਮਰਨਜੀਤ ਮਾਨ ਦੇ ਵੀ ਰੋਡ ਸ਼ੋਅ, ਇਹ ਤੋਂ ਲੱਖਾ ਸਿਧਾਣਾ ਨੇ ਵੀ ਆਪਣੀਆਂ ਰੈਲੀਆਂ, ਇਹ ਤੋਂ ਬਿਨਾਂ ਅੰਮ੍ਰਿਤਪਾਲ ਸਿੰਘ ਵੀ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ 'ਚ ਬੈਠਿਆਂ ਹੀ ਪਰਿਵਾਰ ਨੇ ਰੈਲੀਆਂ ਤੇ ਰੋਡ ਸ਼ੋਅ ਕੀਤੇ ਨੇ, ਜਾਂ ਸਰਬਜੀਤ ਨੇ ਵੀ ਕੀਤੇ।
ਜੀ ਜੀ ਜੀ।
ਸੋ ਇਸ ਲਈ ਬਾਕੀ ਬਹੁਜਨ ਸਮਾਜ ਪਾਰਟੀ ਨੇ ਵੀ ਕੀਤੇ ਨੇ, ਕੁਝ ਹੋਰ ਖੱਬੀਆਂ ਧਿਰਾਂ ਦੇ ਉਮੀਦਵਾਰਾਂ ਨੇ ਕੀਤੇ ਨੇ। ਸੋ ਕੁੱਲ ਮਿਲਾ ਕੇ ਸਾਢੇ ਤਿੰਨ ਸੌ ਦੇ ਕਰੀਬ ਪੰਜਾਬ ਦੇ ਵਿੱਚ ਰੈਲੀਆਂ ਤੇ ਰੋਡ ਸ਼ੋਅ ਹੋਏ ਨੇ। ਕਿਹਦਾ ਰੈਲੀ ਤੇ ਰੋਡ ਸ਼ੋਅ ਫਲੂਗਾ, ਇਹ ਚਾਰ ਤਰੀਕ ਨੂੰ ਪਤਾ ਲੱਗ ਜੂਗਾ।
ਜਿਹੜੇ ਦੀਪਕ ਜੀ ਪੰਜਾਬ ਦੇ ਵਿੱਚ ਉਮੀਦਵਾਰ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਤਿੰਨ ਸੌ ਅਠਾਈ ਉਮੀਦਵਾਰ ਨੇ, ਤੇ ਤੁਸੀਂ ਕਿਹਾ ਵੀ ਅਸਲ ਦੇ ਵਿੱਚ ਮੁਕਾਬਲਾ ਤੇ ਉਨਾਹਠ ਦੇ ਵਿੱਚ ਹੀ ਆ ਤੇ ਉਹ 'ਚੋਂ ਤੇਰਾਂ ਜਣੇ ਆਉਣੇ ਨੇ। ਹੁਣ ਉਹਨਾਂ ਫਰਦਰ ਉਮੀਦਵਾਰਾਂ ਦੇ ਵਿੱਚੋਂ ਜੇ ਲਿਸਟ ਨੂੰ ਇੱਕ ਹੋਰ ਪੱਖੋਂ ਐਨਾਲਾਈਜ਼ ਕਰੀਏ ਤਾਂ ਬਾਈ ਉਮੀਦਵਾਰ ਅਜਿਹੇ ਨੇ ਜਿਹੜੇ ਦਸ ਕਰੋੜ ਜਾਂ ਇਹ ਤੋਂ ਜ਼ਿਆਦਾ ਦੀ ਜਾਇਦਾਦ ਦੇ ਮਾਲਕ ਨੇ ਜੀ।
ਦੇਖੋ, ਆਪਾਂ ਇੱਕ ਦਿਨ ਤੁਹਾਡੇ ਧਿਆਨ 'ਚ ਹੋਣਾ ਕਿ ਆਪਾਂ ਸੱਤਵੇਂ ਗੇੜ ਦੇ ਹਵਾਲੇ ਨਾਲ ਉਮੀਦਵਾਰਾਂ ਦੀ ਸੂਚੀ ਖੰਗਾਲ ਰਹੇ ਸੀ ਕਿ ਇਹਨਾਂ ਚੋਂ ਸਭ ਤੋਂ ਅਮੀਰ ਕੌਣ ਹੈ, ਤੇ ਸੱਤਵੇਂ ਗੇੜ ਦੇ ਨੌ ਸੌ ਚਾਰ ਉਮੀਦਵਾਰਾਂ ਦੇ ਵਿੱਚੋਂ ਸਭ ਤੋਂ ਅਮੀਰ ਬੀਬੀ ਹਰਸਿਮਰਤ ਕੌਰ ਬਾਦਲ ਸੀ, ਇੱਕ ਸੌ ਅਠਾਨਵੇਂ ਕਰੋੜ ਤੋਂ ਵੱਧ, ਲਗਭਗ ਦੋ ਸੌ ਕਰੋੜ ਦੇ ਕਰੀਬ ਦੀ ਜਾਇਦਾਦ।
ਜੀ। ਜੀ ਜੀ ਜੀ।
ਤੇ ਜੇ ਉਹਨਾਂ ਚੋਂ ਬੀਬੀ ਟੌਪ ਤੇ ਆ ਤਾਂ ਫਿਰ ਪੰਜਾਬ ਦੇ ਤਿੰਨ ਸੌ ਅਠਾਈਆਂ ਦੇ ਵਿੱਚੋਂ ਤਾਂ ਹੋਊਗੀ ਹੋਊਗੀ ਨਾ, ਫਿਰ ਤਾਂ ਕੋਈ ਸ਼ੱਕ ਹੀ ਨਹੀਂਗਾ ਕਿ ਨੰਬਰ ਦੀ ਇੱਕ ਤਾਂ ਉਹੀ ਆ।
ਹੂੰ ਹੂੰ
ਦਸ ਕਰੋੜ ਤੋਂ ਉੱਪਰ ਵਾਲੇ ਇਹ ਬਾਈ ਉਮੀਦਵਾਰ ਨੇ, ਜਿਨ੍ਹਾਂ 'ਚ ਸਭ ਤੋਂ ਵੱਧ ਅਕਾਲੀ ਦਲ ਦੇ ਛੇ ਉਮੀਦਵਾਰ ਨੇ ਜੀ,
ਅੱਛਾ ਜੀ,
ਜਿਹੜੇ ਦਸ ਕਰੋੜ ਤੋਂ ਉੱਪਰ ਨੇ। ਤੇ ਉਹ ਤੋਂ ਬਾਅਦ ਦੂਏ ਤੇ ਦੂਆ ਨੰਬਰ ਦੋ ਪਾਰਟੀਆਂ ਦਾ ਹੈ, ਟਾਈ ਹੈ ਇਹਨਾਂ ਦੇ ਵਿੱਚ, congress ਤੇ ਭਾਜਪਾ ਦੇ ਵਿੱਚ, ਇਹਨਾਂ ਦੋਨਾਂ ਦੇ ਪੰਜ ਪੰਜ ਉਮੀਦਵਾਰ ਦਸ ਕਰੋੜ ਤੋਂ ਉੱਪਰ ਵਾਲੇ ਨੇ।
ਹੂੰ ਹੂੰ
ਇਹ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਆਉਂਦੀ ਜਿਹਦੇ ਚਾਰ ਉਮੀਦਵਾਰ ਦਸ ਕਰੋੜ ਤੋਂ ਉੱਪਰ ਵਾਲੇ ਨੇ, ਤੇ ਅਕਾਲੀ ਦਲ ਦੇ ਦੋ ਉਮੀਦਵਾਰ ਨੇ, ਅਕਾਲੀ ਦਲ ਅੰਮ੍ਰਿਤਸਰ ਦੇ, ਹੈਨਾ, ਜਦੋਂ ਕਿ ਸਭ ਤੋਂ ਵੱਧ ਛੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਅਕਾਲੀ ਦਲ ਨੇ, ਇੰਜ ਬਾਈ ਉਮੀਦਵਾਰ ਨੇ, ਜਿਨ੍ਹਾਂ ਚੋਂ ਨੰਬਰ ਇੱਕ ਤੇ ਬੀਬੀ ਬਾਦਲ ਹੈ ਜੀ, ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ ਦੀ ਜਾਇਦਾਦ ਹੈ।
ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਨੇ ਦੋ ਸੌ ਸਤਾਰਾਂ ਪੁਆਇੰਟ ਨੜਿਨਵੇਂ ਕਰੋੜ, ਲਗਭਗ ਦੋ ਸੌ ਅਠਾਰਾਂ ਕਰੋੜ ਦੀ ਜਾਇਦਾਦ ਦੱਸੀ ਸੀ, ਮਤਲਬ ਹੁਣ ਥੋੜੀ ਜਿਹੀ ਘਟੀ ਹੈ, ਹੈਨਾ।
ਜੀ।
ਤੇ ਉਹ ਤੋਂ ਬਾਅਦ ਦੂਏ ਨੰਬਰ ਤੇ ਬੀਬੀ ਪ੍ਰਨੀਤ ਕੌਰ ਹੈ ਜੀ, ਜਿਹਦੀ ਪਚਵੰਜਾ ਪੁਆਇੰਟ ਤਿਰਾਸੀ ਕਰੋੜ ਦੀ। ਇਹਨਾਂ ਦੋਵਾਂ 'ਚ ਦੇਖ ਲਓ ਕਿੰਨਾ ਫਰਕ ਹੈ, ਲਗਭਗ ਡੇਢ ਸੌ ਕਰੋੜ ਦਾ ਫਰਕ ਆਉਂਦਾ ਹੈ ਨਾ ਦੋਨਾਂ ਦੇ ਵਿੱਚ।
ਜੀ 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 ਜੀ।
ਸੋ ਪ੍ਰਨੀਤ ਕੌਰ ਤਾਂ ਵੀ ਤਕੜੇ ਅਮੀਰਾਂ ਚੋਂ ਆਉਂਦੀ ਆ, ਪਚਵੰਜਾ ਪੁਆਇੰਟ ਤਿਰਾਸੀ ਕਰੋੜ ਦੀ ਜਾਇਦਾਦ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਕੋਲ ਵੀ ਤਰੇਹਠ ਕਰੋੜ ਦੀ ਜਾਇਦਾਦ ਸੀ, ਇਹਦੀ ਵੀ ਥੋੜੀ ਘਟੀ ਆ।
ਹੂੰ
ਤੀਏ ਨੰਬਰ ਤੇ ਸੁਖਪਾਲ ਖਹਿਰਾ, ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਹੈ ਜੀ, ਤੇ ਇਹਦੀ ਵੀ ਪਿਛਲੀ ਵਾਰ ਉਨਾਹਠ ਕਰੋੜ ਤੇ ਸੀ, ਇਹਦੀ ਵੀ ਘਟੀ ਦੱਸੀ ਜਾ ਰਹੀ ਹੈ।
ਹੂੰ ਹੂੰ
ਚੌਥੇ ਨੰਬਰ ਤੇ ਤਰਨਜੀਤ ਸੰਧੂ ਨੇ ਜੀ, ਲਗਭਗ ਚਾਲੀ ਕਰੋੜ ਦੀ, ਉਨਤਾਲੀ ਪੁਆਇੰਟ ਬਾਨਵੇਂ ਕਰੋੜ ਦੀ ਜਾਇਦਾਦ ਹੈ। ਪੰਜਵੇਂ ਨੰਬਰ ਤੇ ਐਨ ਕੇ ਸ਼ਰਮਾ ਨੇ, ਬੱਤੀ ਪੁਆਇੰਟ ਇੱਕੀ ਕਰੋੜ ਦੀ ਜਾਇਦਾਦ ਹੈ, ਤੇ ਇਹਨਾਂ ਦੀ ਵੀਹ ਸੌ ਬਾਈ ਦੀਆਂ ਜਦੋਂ ਵਿਧਾਨ ਸਭਾ ਚੋਣਾਂ ਲੜੀਆਂ ਸੀ ਤਦ ਤੇਈ ਕਰੋੜ ਸੀ, ਲਗਭਗ ਦਸ ਕਰੋੜ ਵਧੀ ਹੈ ਇਹਨਾਂ ਦੀ।
ਜੀ। ਹੂੰ ਜੀ।
ਇਹ ਤੋਂ ਬਾਅਦ ਕੁਸ਼ਲਪਾਲ ਕੁਸ਼ਲਪਾਲ ਸਿੰਘ ਮਾਨ, ਅਕਾਲੀ ਦਲ ਅੰਮ੍ਰਿਤਸਰ ਦੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ, ਤੀਹ ਕਰੋੜ ਦੇ ਕਰੀਬ ਦੀ ਜਾਇਦਾਦ ਹੈ ਜੀ ਇਹਨਾਂ ਦੀ। ਇਸੇ ਤਰ੍ਹਾਂ ਫਿਰ ਇਹ ਤੋਂ ਬਾਅਦ ਜੀਤਮਿੰਦਰ ਸਿੱਧੂ ਹੋਰਾਂ ਦੀ ਵਾਰੀ ਆਉਂਦੀ ਹੈ, ਸਤਾਈ ਕਰੋੜ ਦੀ ਜਾਇਦਾਦ ਹੈ। ਅਰਵਿੰਦ ਖੰਨਾ ਦੀ ਵਾਰੀ ਆਉਂਦੀ ਹੈ, ਸਤਾਈ ਕਰੋੜ ਦੇ ਕਰੀਬ। ਵਿਜੇਂਦਰ ਸਿੰਗਲਾ ਦੀ ਛੱਬੀ ਕਰੋੜ ਦੇ ਕਰੀਬ ਦੀ ਜਾਇਦਾਦ ਹੈ। ਵੀਹ ਸੌ ਬਾਈ ਦੇ ਵਿੱਚ ਇਹਨਾਂ ਕੋਲ ਅੱਠ ਕਰੋੜ ਜਾਇਦਾਦ ਸੀ, ਹੁਣ ਸਿੱਧੀ ਅੱਠ ਕਰੋੜ ਇਹਨਾਂ ਦੀ।
ਫਿਰ ਦਸਵੇਂ ਨੰਬਰ ਤੇ ਰਾਣਾ ਗੁਰਮੀਤ ਸੋਢੀ ਆਉਂਦੇ ਆ, ਚੌਵੀ ਕਰੋੜ ਦੀ ਜਾਇਦਾਦ ਹੈ। ਤੇ ਫਿਰ ਆਪਣਾ ਇਹ ਤੋਂ ਬਾਅਦ ਜੀ ਗਿਆਰ੍ਹਵੇਂ ਨੰਬਰ ਦੇ ਉੱਤੇ ਰਾਜਕੁਮਾਰ ਚੱਬੇਵਾਲ ਨੇ, ਵੀਹ ਕਰੋੜ ਦੇ ਕਰੀਬ ਦੀ ਜਾਇਦਾਦ ਹੈ।
ਹੂੰ
ਫਿਰ ਇਹ ਤੋਂ ਬਾਅਦ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਇਹਨਾਂ ਕੋਲ ਵੀ ਉੱਨੀ ਤੋਂ ਵੀਹ ਕਰੋੜ ਦੇ ਗੇੜ 'ਚ ਜਾਇਦਾਦ ਹੈਗੀ ਹੈ। ਇਸੇ ਤਰ੍ਹਾਂ ਫਿਰ ਹੰਸਰਾਜ ਹੰਸ ਵੀ ਨੇ, ਫਿਰ ਕਰਮਜੀਤ ਅਨਮੋਲ ਵੀ ਨੇ। ਇਹ ਸਾਰੇ ਉਹ ਉਮੀਦਵਾਰ ਨੇ ਜਿਹੜੇ ਦਸ ਕਰੋੜ ਤੋਂ ਪਾਰ ਵਾਲੇ ਨੇ ਜੀ। ਤੇ ਬੀਬੀ ਇਹਨਾਂ 'ਚ ਟੌਪ ਤੇ ਆ, ਦੋਏ ਬੀਬੀਆਂ ਟੌਪ ਤੇ ਆ, ਹਰਸਿਮਰਤ ਬਾਦਲ ਵੀ ਤੇ ਪ੍ਰਨੀਤ ਕੌਰ ਵੀ।
ਜੀ।
ਚਲੋ ਇਹ ਧੰਨ ਕੁਬੇਰ ਕਿੰਨਾ ਕੁ ਸਹਾਈ ਹੁੰਦਾ ਇਹ ਵੀ ਦੇਖ ਲਾਂਗੇ, ਕਿਉਂਕਿ ਕਈਆਂ ਦੇ ਬੂਹੇ ਅੱਜ ਰਾਤ ਨੂੰ ਹੀ ਖੜਕਾਏ ਜਾਣੇ ਧੰਨ ਕੁਬੇਰ ਦੇ ਹਵਾਲੇ ਨਾਲ।
ਹੂੰ ਦੀਪਕ ਜੀ, ਪੀਲੀਭੀਤ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ, ਕੰਸਰਨਿੰਗ ਘਟਨਾ ਵਾਪਰੀ, ਜਿਹਨੂੰ ਜਿਹਦੇ ਹਵਾਲੇ ਨਾਲ ਹੁਣ Jathedar Sahib ਵੱਲੋਂ ਯੋਗੀ ਸਰਕਾਰ ਨੂੰ ਇੱਕ Ultimatum ਦਿੱਤਾ ਗਿਆ। ਕੀ ਚੱਲ ਰਿਹਾ ਜੀ? ਇੱਕ ਰੇਪ ਕੇਸ ਹੋਇਆ ਇੱਕ ਬੱਚੀ ਦੇ ਨਾਲ, ਉੱਥੇ ਜਬਰ ਜਨਾਹ ਹੋਇਆ ਜੀ।
ਹਾਂ ਬਿਲਕੁਲ ਜੀ, ਗ੍ਰੰਥੀ ਸਿੰਘ ਦੀ ਇੱਕ ਬੱਚੀ ਦਾ ਪਹਿਲਾਂ ਅਗਵਾ ਕੀਤਾ ਗਿਆ, ਉਸ ਨਾਬਾਲਗ ਬੱਚੀ ਨੂੰ, ਫਿਰ ਉਸ ਤੋਂ ਬਾਅਦ ਉਹਦਾ ਬਲਾਤਕਾਰ ਕੀਤਾ।
ਹੂੰ
ਉਹ ਤਾਂ ਚਲੋ ਬੱਚੀ ਜਿਉਂਦੀ ਸੀ ਤੇ ਫਿਰ ਦੇ ਮੂਹਰੇ ਆਪਣਾ ਬਿਆਨ ਬਿਆਨ ਦਰਜ ਕਰਨ ਤੋਂ ਬਾਅਦ, ਦਰਜ ਕਰਾਉਣ ਦੇ ਦੌਰਾਨ ਉਹ ਪਹਿਚਾਣਦੀ ਆ, ਮਤਲਬ ਉਹ ਪਹਿਚਾਣ ਕਰਦੀ ਹੈ ਕਿ ਹਾਂ ਮੈਂ ਉਹਨਾਂ ਨੂੰ ਪਹਿਚਾਣਦੀ ਹਾਂ।
ਹੂੰ
ਤੇ ਉਸ ਪਹਿਚਾਣ ਦੇ ਬਾਵਜੂਦ ਵੀ ਉੱਥੋਂ ਦੀ ਸਿੱਖ ਸੰਗਤ ਦੇ ਹਵਾਲੇ ਨਾਲ ਗਿਆਨੀ ਰਘੁਵੀਰ ਸਿੰਘ ਹੋਣੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਇਹ ਗੱਲ ਕਹਿ ਰਹੇ ਨੇ ਕਿ ਪਛਾਣਨ ਦੇ ਬਾਵਜੂਦ ਵੀ ਪੁਲਿਸ ਕੁਝ ਅਮੀਰ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਨ ਤੋਂ ਇਨਕਾਰ ਕਰ ਰਹੀ ਹੈ, ਸਪਸ਼ਟ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ।
ਹੂੰ
ਵਿਜੇ ਜੀ, ਅਜੇ ਅਖੀਰਲਾ ਦਿਨ ਸੀ ਜਦੋਂ ਪੰਜਾਬ 'ਚ ਚੋਣ ਪ੍ਰਚਾਰ ਦਾ, ਤਾਂ ਉਸ ਦਿਨ ਯੂਪੀ ਦੇ ਮੁੱਖ ਮੰਤਰੀ ਜੋਗੀ ਹੋਰੀ ਲੁਧਿਆਣੇ ਦੇ ਵਿੱਚ ਬਿੱਟੂ ਲਈ ਵੋਟਾਂ ਮੰਗ ਰਹੇ ਸੀ ਤੇ ਉੱਥੇ ਵੋਟਾਂ ਮੰਗਦਿਆਂ ਉਹਨਾਂ ਨੇ ਕਿਹਾ ਕਿ ਅੜਤਾਲੀ ਘੰਟੇ ਲਈ ਪੰਜਾਬ ਮੈਨੂੰ ਸੌਂਪ ਦਿਓ, ਮੈਂ ਇੱਥੋਂ ਗੈਂਗਸਟਰ ਮੁਕਾ ਦੂੰਗਾ।
ਜੀ ਜੀ ਹਾਂਜੀ
ਤੇ ਉਹ ਜਿਹੜਾ ਪੰਜਾਬ ਨੂੰ ਅੜਤਾਲੀ ਘੰਟੇ ਲਈ ਗੱਲ ਕਰਦਾ ਸੀ, ਉਹ ਇਸ ਗੱਲ ਦਾ ਅਜੇ ਤੱਕ Jathedar Sahib ਕਹਿੰਦੇ ਜਵਾਬ ਨਹੀਂ ਦੇ ਪਾਇਆ। ਉਹ ਕਹਿੰਦੇ ਉਹ ਤਾਂ ਆਪਣੇ ਬਿਆਨਾਂ 'ਚ ਇਹ ਕਹਿੰਦਾ ਸੀ ਕਿ ਇੱਕ ਚੌਂਕ ਤੇ ਘਟਨਾ ਹੁੰਦੀ ਹੈ, ਦੂਏ ਚੌਂਕ ਤੋਂ ਜਾਣ ਤੋਂ ਪਹਿਲਾਂ ਸਾਡੀ ਪੁਲਿਸ ਉਹਨਾਂ ਨੂੰ ਮੁਕਾ ਦਿੰਦੀ ਹੈ ਜਾਂ ਕਾਰਵਾਈ ਕਰ ਦਿੰਦੀ ਹੈ।
ਜੀ।
ਤੇ ਹੁਣ ਕਹਿੰਦੇ ਕਿ ਇਸ ਮਸਲੇ ਤੇ ਚੁੱਪ ਕਿਉਂ ਨੇ ਸਰਕਾਰ ਵੀ ਤੇ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਵੀ, ਕਾਰਨ ਕੀ ਹੈ, ਬਚਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਤੇਰਾਂ ਸਾਲ ਦੀ ਨਾਬਾਲਗ ਤੇ ਉਸ ਦਾ ਅਗਵਾ ਹੋਣਾ ਤੇ ਉਸ ਤੋਂ ਬਾਅਦ ਜਬਰ ਜਨਾਹ ਹੋਣਾ, ਬਲਾਤਕਾਰ ਹੋਣਾ ਤੇ ਉਸ ਤੋਂ ਬਾਅਦ ਉਸ ਉਹ ਤਾਂ ਜਿੰਦਾ ਰਹਿ ਗਈ, ਆਪਣੇ ਵੱਲੋਂ ਤਾਂ ਮਰਿਆ ਵਾਂਗ ਛੱਡ ਗਏ ਸੀਗੇ ਉਹ। ਸੋ ਫਿਰ ਉਹਦੀ ਪਹਿਚਾਣ ਵੀ ਕਰ ਲਈ ਉਹਨੇ, ਉਹ ਤੋਂ ਬਾਅਦ ਕੁਝ ਆਰੋਪੀਆਂ ਤੇ ਕਾਰਵਾਈ ਤੇ ਪਰ ਜਿਹੜੀ ਤਾਕਤਵਰ ਕਹਿ ਰਹੀ ਹੈ ਕਿ ਜੀ ਅਸੀਂ ਕਾਰਵਾਈ ਨਹੀਂ ਕਰਨੀ, ਪੁਲਿਸ ਇਹ ਕਹਿ ਰਹੀ ਹੈ।
ਹੂੰ
ਪੀਲੀਭੀਤ ਉਹ ਖੇਤਰ ਹੈ ਜਿੱਥੇ ਬਹੁਗਿਣਤੀ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਰਹਿੰਦਾ ਹੈ ਔਰ ਇੱਥੋਂ ਵੀ ਕਿਸਾਨ ਅੰਦੋਲਨ ਨੂੰ ਵੀ ਤਕੜਾ ਹੁੰਗਾਰਾ ਮਿਲਿਆ ਸੀ।
ਜੀ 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 ਜੀ।
ਸੋ ਇਹ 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 ਮਤਲਬ ਨਜ਼ਰਸਾਨੀ ਹੈਗੀ ਹੈ। ਸੋ ਪਰ ਜਥੇਦਾਰ ਚਿੱਠੀ ਲਿਖੀ ਹੈ ਬਕਾਇਦਾ ਯੂਪੀ ਸਰਕਾਰ ਨੂੰ ਔਰ ਯੋਗੀ ਹੋਰਾਂ ਨੂੰ ਹਦਾਇਤ ਕੀਤੀ ਹੈ ਕਿ ਇੱਕ ਹਫ਼ਤੇ ਦਾ Ultimatum ਹੈ, ਇੱਕ ਹਫ਼ਤੇ ਦੇ ਵਿੱਚ ਬਣਦੀ ਕਾਰਵਾਈ, ਬਣਦੇ ਇਹ ਆਰੋਪੀ ਸਾਰੇ ਫੜੇ ਜਾਣ, ਉਹਨਾਂ ਤੇ ਸਖਤ ਕਾਰਵਾਈ ਹੋਵੇ ਤੇ ਨਹੀਂ ਤਾਂ ਫਿਰ ਸੰਗਤ ਜੋ ਫੈਸਲਾ ਲਏਗੀ ਉਹ ਸੰਗਤ ਦੇ ਨਾਲ ਅਗਵਾਈ ਮੈਂ ਕਰੂੰਗਾ ਫਿਰ ਉਸ।
ਹੂੰ
ਸੋ ਇਸ ਤਰ੍ਹਾਂ ਦੀ ਚੇਤਾਵਨੀ ਹੈ।
ਹੂੰ ਹੂੰ
ਸੋ ਉਮੀਦ ਕਰਦੇ ਹਾਂ। ਇਹਦੇ ਨਾਲ ਇੱਕ ਖਬਰ ਹੋਰ ਅੱਜ ਬਹਿਬਲ ਕਲਾਂ ਗੋਲੀ ਵੀ ਸਾਹਮਣੇ ਆਈ ਹੈ।
ਜੀ।
ਮਾਨਯੋਗ ਅਦਾਲਤ ਵੱਲੋਂ ਬਹਿਬਲ ਕਲਾਂ ਗੋਲੀਕਾਂਡ ਦੀ ਜਿਹੜੀ ਸੁਣਵਾਈ ਹੈ, ਉਹ ਹੁਣ ਫਰੀਦਕੋਟ ਦੀ ਅਦਾਲਤ ਦੀ ਬਜਾਏ ਚੰਡੀਗੜ੍ਹ ਤਬਦੀਲ ਕਰ ਦਿੱਤੀ ਗਈ ਹੈ।
ਅੱਛਾ ਜੀ।
ਅਸਲ 'ਚ ਕੀ ਹੈ ਕਿ ਇਸ ਕੇਸ ਦੇ ਵਿੱਚ, ਬਹਿਬਲ ਕਲਾਂ ਗੋਲੀਕਾਂਡ ਮਾਮਲੇ 'ਚ ਨਾ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ, ਉਸ ਨੇ ਨਾਮਜ਼ਦ ਐਸਐਸਪੀ ਨੇ ਇੱਕ ਪਟੀਸ਼ਨ ਪਾਈ ਸੀ, ਐਪਲੀਕੇਸ਼ਨ ਪਾਈ ਸੀ ਕਿ ਜੀ ਇਹ ਫਰੀਦਕੋਟ ਅਦਾਲਤ ਤੋਂ ਇਹਨੂੰ ਬਾਹਰ ਲਿਜਾਇਆ ਜਾਵੇ ਸੁਣਵਾਈ ਨੂੰ।
ਹੂੰ
ਸੋ ਉਹਦੀ ਐਪਲੀਕੇਸ਼ਨ ਮਨਜ਼ੂਰ ਹੋ ਗਈ ਸੀ।
ਹੂੰ ਹੂੰ
ਸੋ ਉਸ ਮਨਜ਼ੂਰ ਹੋਈ ਐਪਲੀਕੇਸ਼ਨ ਦੇ ਹਵਾਲੇ ਨਾਲ ਅੱਜ ਫਰੀਦਕੋਟ ਦੀ ਅਦਾਲਤ ਨੇ ਬਹਿਬਲ ਕਲਾਂ ਗੋਲੀਕਾਂਡ ਮਾਮਲੇ ਦੀ ਸੁਣਵਾਈ ਹੁਣ ਚੰਡੀਗੜ੍ਹ ਤਬਦੀਲ ਕਰਤੀ ਹੈ। ਮਤਲਬ ਹੁਣ ਅਗਲੀ ਸੁਣਵਾਈ ਚੰਡੀਗੜ੍ਹ ਹੋਇਆ ਕਰੇਗੀ ਜੀ।
ਜੀ।